ਤਾਂ ਹੈਲੋ ਦੋਸਤੋ, ਕੀ ਹਾਲ ਹੈ? I hope ਸਭ ਵਧੀਆ ਹੋਣਗੇ। ਅੱਜ ਦੇ ਸਮੇਂ ਵਿੱਚ Airtel ਸਾਨੂੰ Perplexity A I tool ਬਾਰਾਂ ਮਹੀਨਿਆਂ ਦੇ ਲਈ ਬਿਲਕੁਲ ਫ੍ਰੀ ਦੇ ਵਿੱਚ ਦੇ ਰਿਹਾ ਹੈ। ਅਗਰ ਅਸੀਂ Jio ਦੀ ਗੱਲ ਕਰੀਏ ਤਾਂ Jio ਸਾਨੂੰ ਪੂਰੇ ਬਾਰਾਂ ਮਹੀਨਿਆਂ ਦੇ ਲਈ Gemini ਦਾ ਪ੍ਰੋ ਵਰਜ਼ਨ ਫ੍ਰੀ ਦੇ ਵਿੱਚ ਦੇ ਰਿਹਾ ਹੈ। ਇਹ ਦੋਨੋਂ ਹੀ A I tool ਹਨ ਤੇ ਦੋਨਾਂ ਦੇ ਹੀ ਪ੍ਰੋ ਵਰਜ਼ਨ ਸਾਨੂੰ ਫ੍ਰੀ ਦੇ ਵਿੱਚ ਮਿਲ ਰਹੇ ਹਨ। ਵੈਸੇ ਤਾਂ ਅਸੀਂ ਇਹਨਾਂ ਨੂੰ ਨੋਰਮਲੀ ਇਸਤੇਮਾਲ ਕਰ ਸਕਦੇ ਹਾਂ, ਲੇਕਿਨ ਇਹਨਾਂ ਦੇ ਪ੍ਰੋ ਵਰਜ਼ਨ ਪੇਡ ਹਨ, ਯਾਨੀ ਕਿ ਮੰਥਲੀ ਰਿਚਾਰਜ ਕਰਨਾ ਪੈਂਦਾ ਹੈ ਪ੍ਰੋ ਵਰਜ਼ਨ ਦੇ ਲਈ। ਕੰਪਨੀਆਂ ਇੰਨੀਆਂ ਮਿਹਰਬਾਨ ਕਿਉਂ? ਵੀਡੀਓ ਦੇ ਵਿੱਚ ਅੱਗੇ ਦੱਸਾਂਗੇ ਤੇ ਵੀਡੀਓ ਨੂੰ ਪੂਰਾ ਦੇਖਣਾ, ਵਧੀਆ ਲੱਗੀ ਤੇ ਸ਼ੇਅਰ ਕਰ ਦੇਣਾ। ਸਭ ਤੋਂ ਪਹਿਲੀ ਗੱਲ, ਇਹ ਜੋ ਵੀ ਮੈਂ ਵੀਡੀਓ ਬਣਾ ਰਿਹਾ ਹਾਂ ਇਸ ਟੌਪਿਕ ਦੇ ਉੱਤੇ, ਇਹ ਸਾਰੀ ਮੇਰੀ ਆਪਣੀ ਸੋਚ ਹੈ। ਹੋ ਸਕਦਾ ਹੈ ਤੁਹਾਡੀ ਸੋਚ ਕੁਝ ਹੋਰ ਹੋਵੇ ਇਸ ਦੇ ਬਾਰੇ ਜਾਂ ਤੁਸੀਂ ਕੁਝ ਹੋਰ ਰਿਸਰਚ ਕੀਤਾ ਹੋਵੇ। ਕਰਦੇ ਹਾਂ ਗੱਲਬਾਤ। Airtel ਅਤੇ Jio ਦੋਨੋਂ ਕੰਪਨੀਆਂ ਦਾ ਕੰਪੀਟੀਸ਼ਨ ਬਹੁਤ ਜ਼ਿਆਦਾ ਟਫ ਚੱਲਦਾ ਹੈ। ਕਿਤੇ ਨਾ ਕਿਤੇ ਕੰਪੀਟੀਸ਼ਨ ਦੇ ਕਾਰਨ ਇਹਨਾਂ ਦੋਨਾਂ ਕੰਪਨੀਆਂ ਨੇ ਇੱਕ ਇੱਕ A I tool ਬਾਰਾਂ ਬਾਰਾਂ ਮਹੀਨਿਆਂ ਦੇ ਲਈ ਆਪਣੇ ਯੂਜ਼ਰ ਨੂੰ ਫ੍ਰੀ ਦੇ ਵਿੱਚ ਪ੍ਰੋਵਾਈਡ ਕਰਵਾ ਦਿੱਤਾ ਹੈ। ਵੈਸੇ ਦੇਖਿਆ ਜਾਵੇ, ਅੱਜ ਦੇ ਸਮੇਂ ਵਿੱਚ ਫ੍ਰੀ ਦੇ ਵਿੱਚ ਤਾਂ ਕੋਈ ਕਿਸੇ ਨੂੰ ਵੈਸੇ ਹੀ ਨਹੀਂ ਪੁੱਛਦਾ। ਇਹ ਕੰਪਨੀਆਂ ਕਿਉਂ ਆਪਣਾ ਲੋਸ ਕਰਵਾ ਕੇ ਲੋਕਾਂ ਨੂੰ ਜਾਂ ਆਪਣੇ ਯੂਜ਼ਰ ਨੂੰ ਫ੍ਰੀ ਦੇ ਵਿੱਚ ਇੱਕ ਇੱਕ ਸਾਲ ਦੇ ਲਈ A I tools ਦੇ ਪ੍ਰੋ ਵਰਜ਼ਨ ਦੇ ਰਹੀਆਂ ਹਨ? ਕਿਤੇ ਕੁਝ ਦਾਲ ਦੇ ਵਿੱਚ ਕਾਲਾ ਤਾਂ ਨਹੀਂ? ਇੱਕ ਪੁਰਾਣੇ ਸਮੇਂ ਦੇ ਉੱਤੇ ਛੋਟੀ ਜਿਹੀ ਝਲਕ ਮਾਰ ਲੈਂਦੇ ਹਾਂ। Jio company ਜਦੋਂ ਲਾਂਚ ਹੁੰਦੀ ਹੈ, ਲਾਂਚ ਹੋਣ ਤੋਂ ਬਾਅਦ Jio company ਆਪਣੇ ਯੂਜ਼ਰ ਨੂੰ ਲਗਭਗ ਡੇਢ ਸਾਲ ਦੇ ਲਈ ਫ੍ਰੀ ਦੇ ਵਿੱਚ ਡੇਢ ਤੋਂ ਦੋ ਜੀ ਬੀ ਡਾਟਾ ਡੇਲੀ ਦੇਣ ਲੱਗ ਜਾਂਦੀ ਹੈ। ਰਿਕੁਆਇਰਮੈਂਟ ਸਿਰਫ ਇੱਕ ਹੀ ਸੀ ਕਿ ਫੋਰ ਜੀ ਹੈਂਡਸੈਟ ਹੋਣਾ ਚਾਹੀਦਾ ਹੈ। ਉਹਨਾਂ ਦਿਨਾਂ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਥ੍ਰੀ ਜੀ ਤੋਂ ਫੋਰ ਜੀ ਹੈਂਡਸੈਟ ਖਰੀਦੇ, ਯਾਨੀ ਕਿ ਥ੍ਰੀ ਜੀ ਤੋਂ ਫੋਰ ਜੀ ਦੇ ਉੱਤੇ ਕਨਵਰਟ ਹੋ ਗਏ ਬਹੁਤ ਸਾਰੇ ਲੋਕ ਭਾਰਤ ਦੇ, ਕਿਉਂਕਿ ਹਰ ਕਿਸੇ ਨੇ ਫ੍ਰੀ ਦਾ ਫਾਇਦਾ ਲੈਣਾ ਸੀ। ਕੰਪਨੀਆਂ ਇੰਡੀਆ ਨੂੰ ਜਾਂ ਭਾਰਤ ਦੇ ਵਸਨੀਕਾਂ ਦਾ ਵਤੀਰਾ ਸਮਝ ਚੁੱਕੀਆਂ ਹਨ। ਉਹਨਾਂ ਨੂੰ ਪਤਾ ਹੈ ਕਿ ਅਗਰ ਅਸੀਂ ਕੋਈ ਪੇਡ ਸਰਵਿਸ ਦੇਵਾਂਗੇ ਤਾਂ ਲੋਕੀ ਜ਼ਿਆਦਾਤਰ ਡਿਨਾਈ ਕਰ ਦੇਣਗੇ, ਲੇਕਿਨ ਅਗਰ ਅਸੀਂ ਉਹੀ ਚੀਜ਼ ਕੁਝ ਸਮੇਂ ਲਈ ਫ੍ਰੀ ਦੇ ਵਿੱਚ ਦੇ ਦੇਵਾਂਗੇ ਤਾਂ ਹਰ ਕੋਈ ਉਸ ਚੀਜ਼ ਨੂੰ ਅਪਣਾ ਲਵੇਗਾ। ਕਈ ਵਾਰ ਸਾਡੇ ਲੋਕ ਫ੍ਰੀ ਦੇ ਚੱਕਰ ਵਿੱਚ ਫਸ ਵੀ ਜਾਂਦੇ ਨੇ। ਇਸੇ ਤਰ੍ਹਾਂ ਚੱਲਦਾ ਰਿਹਾ ਸਿਸਟਮ। ਖੁਦ ਮੈਂ ਛੇ ਮਹੀਨੇ ਬਾਅਦ ਜਦੋਂ ਇਹ Jio launch ਹੋਈ ਸੀ, ਇੱਕ ਫੋਰ ਜੀ ਹੈਂਡਸੈਟ ਖਰੀਦਿਆ ਨਵਾਂ, ਉਸ ਦੇ ਵਿੱਚ Jio ਦੀ ਸਿਮ ਪਾ ਕੇ ਅੱਠ ਤੋਂ ਦਸ ਮਹੀਨੇ ਲਗਭਗ ਫੋਰ ਜੀ ਫ੍ਰੀ ਇੰਟਰਨੈਟ ਦਾ ਫਾਇਦਾ ਚੁੱਕਿਆ। ਤੇ ਅਗਰ ਅਸੀਂ ਇਸ ਤੋਂ ਪਹਿਲਾਂ ਦੇ ਸਮੇਂ ਵਿੱਚ ਚਲੇ ਜਾਈਏ ਤਾਂ ਉਦੋਂ ਕੀ ਹੁੰਦਾ ਸੀ ਕਿ ਕਿਸੇ ਵੀ ਕੰਪਨੀ ਦੀ ਸਿਮ ਹੋਵੇ, ਲਗਭਗ ਢਾਈ ਸੌ ਤੋਂ ਤਿੰਨ ਸੌ ਰੁਪਏ ਦੇ ਵਿੱਚ ਰਿਚਾਰਜ ਹੁੰਦਾ ਸੀ ਇੱਕ ਮਹੀਨੇ ਵਾਲਾ, ਦੋ ਜੀ ਬੀ, ਢਾਈ ਜੀ ਬੀ ਜਾਂ ਤਿੰਨ ਜੀ ਬੀ ਡਾਟਾ ਮਿਲਦਾ ਹੁੰਦਾ ਸੀ।
ਉਹਨਾਂ ਸਮਿਆਂ ਦੇ ਵਿੱਚ ਅਸੀਂ ਸੋਸ਼ਲਾਈਜ਼ ਹੋਣ ਤੋਂ ਇੰਨਾ ਜ਼ਿਆਦਾ ਡਰਦੇ ਹੁੰਦੇ ਸੀ ਕਿ ਅਗਰ ਅਸੀਂ ਇਸ ਦਾ ਜ਼ਿਆਦਾ ਇਸਤੇਮਾਲ ਕਰ ਲਵਾਂਗੇ ਤਾਂ ਕੱਲ੍ਹ ਨੂੰ ਇੰਟਰਨੈਟ ਕਿਵੇਂ ਇਸਤੇਮਾਲ ਕਰਾਂਗੇ। ਇਹ ਲਗਭਗ ਹਰ ਕਿਸੇ ਦੇ ਨਾਲ ਵਾਪਰਿਆ ਹੋਵੇਗਾ ਤੇ ਹਰ ਕਿਸੇ ਦੀ ਇਹੋ ਜਿਹੀ ਸੋਚ ਹੀ ਰਹੀ ਹੋਵੇਗੀ ਕਿ ਅਗਰ ਅਸੀਂ ਢਾਈ ਜੀ ਬੀ ਮੰਥਲੀ ਦਾ ਰਿਚਾਰਜ ਕਰਵਾਇਆ ਹੈ ਤਾਂ ਉਸ ਨੂੰ ਅਸੀਂ ਇੱਕ ਮੰਥ ਹੀ ਚਲਾਉਣਾ ਹੈ। ਦੋ ਚਾਰ ਦਿਨ ਪਹਿਲਾਂ ਰਿਚਾਰਜ ਖਤਮ ਹੋ ਜਾਵੇ, ਇੱਕ ਵੱਖਰੀ ਗੱਲ ਹੈ। ਢਾਈ ਜੀ ਬੀ ਪੂਰੇ ਮਹੀਨੇ ਦਾ ਕਿੱਥੇ, ਡੇਢ ਤੋਂ ਦੋ ਜੀ ਬੀ ਇੱਕ ਦਿਨ ਦਾ। ਹੌਲੀ ਹੌਲੀ ਲੋਕ ਇਸਤੇਮਾਲ ਕਰਦੇ ਰਹੇ, ਆਦਤ ਪੈਣੀ ਸ਼ੁਰੂ ਹੋ ਗਈ। ਇੱਕ ਸਮਾਂ ਇਹੋ ਜਿਹਾ ਆਇਆ ਕਿ Jio ਨੇ ਆਪਣੇ ਰਿਚਾਰਜ ਪੇਡ ਕਰ ਦਿੱਤੇ ਤੇ ਜਿਹੜੇ ਲੋਕ ਸੋਸ਼ਲ ਮੀਡੀਆ ਦਾ ਜ਼ਿਆਦਾ ਇਸਤੇਮਾਲ ਕਰਨ ਲੱਗ ਗਏ ਸੀ ਜਾਂ ਇੰਟਰਨੈਟ ਦੇ ਉੱਤੇ ਜ਼ਿਆਦਾ ਨਿਰਭਰ ਰਹਿਣ ਲੱਗ ਗਏ ਸੀ, ਉਹਨਾਂ ਲੋਕਾਂ ਨੂੰ ਮਜਬੂਰਨ ਉਹ ਰਿਚਾਰਜ ਕਰਵਾਉਣੇ ਪਏ ਅੱਗੇ ਦੀ ਲਾਈਫ ਕੰਟੀਨਿਊ ਰੱਖਣ ਦੇ ਲਈ, ਉਸੇ ਤਰ੍ਹਾਂ ਜਿਵੇਂ ਪੁਰਾਣੇ ਦਿਨਾਂ ਦੇ ਵਿੱਚ ਚੱਲਦੀ ਹੁੰਦੀ ਸੀ। ਯਾਨੀ ਕਿ ਅਸੀਂ ਅਡਿਕਟਿਵ ਹੋ ਗਏ। ਫਿਰ ਤਾਂ ਉਸ ਤੋਂ ਬਾਅਦ ਕੰਪਨੀਆਂ ਨੇ, ਜਿਵੇਂ ਕਿ Airtel ਨੇ ਵੀ ਆਪਣੇ ਰਿਚਾਰਜ ਮਹਿੰਗੇ ਕਰ ਦਿੱਤੇ ਅਤੇ ਹੌਲੀ-ਹੌਲੀ ਇਹ ਕੰਪਨੀਆਂ ਫਾਈਵ ਜੀ ਵੱਲ ਨੂੰ ਸ਼ਿਫਟ ਹੋ ਗਈਆਂ। ਤੇ ਫਾਈਵ ਜੀ ਵੱਲ ਸ਼ਿਫਟ ਹੋਣ ਤੋਂ ਬਾਅਦ ਹੁਣ ਤਾਂ ਜਿਵੇਂ ਅਸੀਂ ਕੋਈ ਰਿਚਾਰਜ ਕਰਵਾਉਂਦੇ ਹਾਂ, ਜਿਸ ਦੇ ਵਿੱਚ ਦੋ ਜੀ ਬੀ ਤੋਂ ਉੱਪਰ ਵਾਲਾ ਰਿਚਾਰਜ ਹੈ, ਉਸ ਦੇ ਵਿੱਚ ਫਾਈਵ ਜੀ ਅਨਲਿਮਟਿਡ ਮਿਲਦਾ ਹੈ। ਇਹ ਸਭ ਸੁਣਨ ਤੋਂ ਬਾਅਦ ਐਵੇਂ ਨਹੀਂ ਲੱਗਦਾ ਕਿ ਦਾਲ ਦੇ ਵਿੱਚ ਕੁਝ ਕਾਲਾ ਹੈ? ਚਾਹੇ Perplexity, ਚਾਹੇ Gemini ਹੋਵੇ, ਯਾਨੀ ਚਾਹੇ Airtel ਜਾਂ ਫਿਰ ਚਾਹੇ Jio company, ਐਨੇ ਬੇਵਕੂਫ ਤਾਂ ਨਹੀਂ ਬੈਠੇ ਉਹ ਕਿ ਐਡੇ ਵੱਡੇ ਪਲੇਟਫਾਰਮ ਦੇ ਉੱਤੇ ਬਿਜ਼ਨਸ ਕਰ ਰਹੇ ਹਨ, ਲੋਕਾਂ ਨੂੰ ਆਪਣਾ ਪੈਸਾ ਲਗਾ ਕੇ ਫ੍ਰੀ ਦੇ ਵਿੱਚ ਸੇਵਾਵਾਂ ਦੇਣ। ਹਰ ਕੋਈ ਮਾਰਕੀਟ ਦੇ ਵਿੱਚ ਕਮਾਉਣ ਦੇ ਲਈ ਬੈਠਾ ਹੋਇਆ ਹੈ। ਜਿਹੜੇ ਇਹ ਸਾਨੂੰ ਇੱਕ ਇੱਕ ਸਾਲ ਦੇ ਲਈ ਫ੍ਰੀ ਪਲਾਨ ਮਿਲ ਰਹੇ ਹਨ ਪ੍ਰੋ ਵਰਜ਼ਨ ਦੇ, ਹੌਲੀ ਹੌਲੀ ਇਹ ਸਾਡੀ ਆਦਤ ਬਣਦੇ ਜਾਣਗੇ। ਬਹੁਤ ਸਾਰੇ ਇਨਸਾਨ ਤਾਂ ਅੱਜ ਦੇ ਸਮੇਂ ਵਿੱਚ ਵੀ ਸੱਠ ਤੋਂ ਸੱਤਰ ਪਰਸੈਂਟ ਇਹਨਾਂ ਦੋਨਾਂ A I tools ਦੇ ਉੱਤੇ ਹੀ ਨਿਰਭਰ ਹੋ ਚੁੱਕੇ ਹਨ ਤੇ ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਅਸੀਂ ਇੰਨਾ ਜ਼ਿਆਦਾ ਨਿਰਭਰ ਹੋ ਜਾਈਏ ਇਹਨਾਂ ਦੇ ਉੱਤੇ ਕਿ ਸਾਨੂੰ ਟੂਲਾਂ ਦਾ ਰਿਚਾਰਜ ਕਰਵਾਉਣਾ ਹੀ ਪਵੇ, ਯਾਨੀ ਪ੍ਰੋ ਵਰਜਨ ਲੈਣਾ ਹੀ ਪਵੇ, ਚਾਹੇ ਉਹ ਫਿਰ ਤਿੰਨ ਸੌ ਰੁਪਏ ਦਾ ਰਿਚਾਰਜ ਹੋਵੇ ਜਾਂ ਫਿਰ ਤਿੰਨ ਹਜ਼ਾਰ ਰੁਪਏ ਦਾ। ਕੰਪਨੀਆਂ ਇਸੇ ਤਰ੍ਹਾਂ ਫ੍ਰੀ ਦੇ ਵਿੱਚ ਪਹਿਲਾਂ ਕੁਝ ਵੰਡ ਕੇ ਆਪਣਾ ਸਾਰਾ ਕੁਝ ਵਸੂਲ ਕਰ ਲੈਂਦੀਆਂ ਹਨ। ਤੁਸੀਂ ਸੋਚੋ ਕਿ ਅਗਰ ਕਿਸੇ ਕੰਪਨੀ ਦੇ ਨਾਲ ਇਹਨਾਂ ਦਾ ਕੋਈ ਸਾਈਨ ਹੋਇਆ ਹੈ, ਯਾਨੀ ਕਿ ਕਿਸੇ ਕੰਪਨੀ ਦੇ ਨਾਲ ਇਹਨਾਂ ਦਾ ਟਾਈ ਅਪ ਹੋਇਆ ਹੈ, ਉੱਥੇ ਤਾਂ ਇਹਨਾਂ ਨੇ ਪੈਸੇ ਪੇ ਕੀਤੇ ਹੋਣਗੇ, ਉਹ ਸਾਰੇ ਪੈਸੇ ਸਾਡੇ ਤੇ ਹੀ ਨਿਕਲਣਗੇ। ਇੱਕ ਤਾਂ ਇਹਨਾਂ ਦੋਨਾਂ A I tools ਦੀ ਜਿਹੜੀ ਵਰਤੋਂ ਹੈ ਉਹ ਵੱਧ ਜਾਵੇਗੀ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਆਪਾਂ ਅਡਿਕਟਿਵ ਹੋ ਜਾਵਾਂਗੇ ਤਾਂ ਸਾਨੂੰ ਇਹ ਪੈਕ ਖਰੀਦਣੇ ਹੀ ਪੈਣਗੇ। ਤੁਸੀਂ ਫ੍ਰੀ ਦੇ ਵਿੱਚ ਵੀ ਬਹੁਤ ਜ਼ਿਆਦਾ ਇਸ ਨੂੰ ਇਸਤੇਮਾਲ ਕਰ ਸਕਦੇ ਹੋ, ਲੇਕਿਨ ਕੁਝ ਲਿਮਿਟੇਸ਼ਨ ਹਨ। ਅਗਰ ਉਸ ਤੋਂ ਵੀ ਤੁਸੀਂ ਇਸ ਨੂੰ ਵੱਧ ਇਸਤੇਮਾਲ ਕਰਨਾ ਚਾਹੁੰਦੇ ਹੋ ਤਾਂ ਪੇਡ ਵਰਜ਼ਨ ਇਸਤੇਮਾਲ ਕਰਨਾ ਹੀ ਪਵੇਗਾ।
ਲੇਕਿਨ ਫਿਰ ਵੀ ਤੁਸੀਂ ਇਸ ਨੂੰ ਉਸ ਹਿਸਾਬ ਨਾਲ ਹੀ ਇਸਤੇਮਾਲ ਕਰੋ ਜੋ ਕਿ ਤੁਹਾਨੂੰ ਬਾਅਦ ਵਿੱਚ ਔਖਾ ਨਾ ਹੋਣਾ ਪਵੇ। ਵੈਸੇ ਤਾਂ ਕੰਪਨੀਆਂ ਇਹ ਕੰਪੀਟੀਸ਼ਨ ਦੇ ਵਿੱਚ ਵੀ ਕਰ ਰਹੀਆਂ ਹਨ ਕਿ ਅਗਰ ਇੱਕ ਕੰਪਨੀ ਨੇ ਦਿੱਤਾ ਹੈ ਤਾਂ ਮੈਂ ਵੀ ਦੇਵਾਂਗਾ, ਅਗਰ ਉਸਨੇ ਆਪਣੇ ਯੂਜ਼ਰ ਲਈ ਸੋਚਿਆ ਹੈ ਤਾਂ ਮੈਂ ਵੀ ਸੋਚਾਂਗਾ। ਲੇਕਿਨ ਇਹ ਸਭ ਕਰਨ ਦੇ ਪਿੱਛੇ ਵੀ ਇਹਨਾਂ ਕੰਪਨੀਆਂ ਦਾ ਫਾਇਦਾ ਹੀ ਛੁਪਿਆ ਹੋਇਆ ਹੈ। ਇਹ ਚੀਜ਼ਾਂ ਸ਼ਾਇਦ ਹੋ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋ ਜਾਣ, ਪਰ ਇਹ ਜੋ ਵੀ ਮੈਂ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਜਿਵੇਂ Jio ਦੀ ਉਦਾਹਰਣ ਦਿੱਤੀ ਹੈ ਪਿਛਲੇ ਸਮਿਆਂ ਦੇ ਵਿੱਚ, ਇਹ ਸਾਰੀ ਮੇਰੀ ਆਪਣੀ ਸੋਚ ਤੇ ਰਿਸਰਚ ਸੀ। ਵੀਡੀਓ ਨੂੰ ਪੂਰਾ ਦੇਖਣ ਦੇ ਲਈ ਧੰਨਵਾਦ। ਵਧੀਆ ਲੱਗੀ ਤੇ ਸ਼ੇਅਰ ਕਰ ਦੇਣਾ।